ਸੰਗੀਆਂ ਵਾਲਿਆ ਤੇਰੀ ਸਦਾ ਹੀ ਜੈ।
ਆਹ ਜਿਹੜੀ ਇੱਥੇ ਇਦਾਂ ਲੱਗਦਾ ਪਿਆ ਜਿੱਦਾਂ ਸੁਰੰਗ ਬਣੀ ਹੁੰਦੀ ਆ। ਦੇਖੋ, ਬਿਲਕੁਲ ਇੱਕਦਮ ਸ਼ਾਂਤੀ ਸ਼ਾਂਤੀ ਵਾਲਾ ਮਾਹੌਲ ਹੈ ਬਿਲਕੁਲ, ਹੈ ਨਾ? ਦੇਖ ਸਕਦੇ ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜਿਹਦਾ ਨਾਮ ਹੈਗਾ Reehal Manjit। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ baba balak nath ji ਦੇ ਮੰਦਿਰ ਦੇ, ਤੇ ਜਿਹਨੂੰ ਕਿਹਾ ਜਾਂਦਾ ਸੰਗਲਾਂ ਵਾਲਾ ਬਾਬਾ, ਉਹਦੇ ਦਰਸ਼ਨ ਕਰਾਉਣ ਆਏ ਆ। ਤੇ ਇਹ ਢੋਲਬਾਹੇ ਸਾਈਡ ਪੈ ਜਾਂਦਾ ਆ, ਤੇ ਖੱਡ ਦੇ ਵਿੱਚੋਂ ਦੀ ਜਾਣਾ ਪੈਂਦਾ ਆ। ਤੇ ਚਲੋ ਜੀ, ਜਾ ਕੇ ਦਰਸ਼ਨ ਕਰਾਉਣੇ ਆ। ਮੈਂ ਤੁਰ ਕੇ ਆਈ ਕਰਕੇ ਸਾਹ ਚੜ੍ਹ ਗਏ। ਚਲੋ ਜੀ, ਤੁਹਾਨੂੰ ਜਾ ਕੇ ਦਰਸ਼ਨ ਕਰਾਉਣੇ ਆ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚੱਲਦੇ ਆ ਦਰਸ਼ਨ ਕਰਨ। ਚਲੋ ਜੀ। ਲੋ ਜੀ। ਅਸੀਂ ਜਾ ਰਹੇ ਹਾਂ ਸੰਗਲਾਂ ਵਾਲੇ ਬਾਬੇ ਦੇ, ਬਾਬਾ ਬਾਲਕ ਨਾਥ ਦਾ ਸਥਾਨ ਆ ਉੱਥੇ। ਧਿਆਨ ਨਾਲ। ਲੋ ਜੀ, ਅਸੀਂ ਜਾ ਰਹੇ ਹਾਂ ਸੰਗਲਾਂ ਵਾਲੇ ਬਾਬੇ ਦੇ। ਤੇ ਦੇਖੋ ਜੀ, ਰਸਤਾ ਕਿੰਨਾ ਸੁਨਸਾਨ ਵਾ। ਤੇ ਅਸੀਂ ਆਏ ਹਾਂ ਢੋਲ ਵਾਹੇ, ਤੇ ਅਸੀਂ ਜਾ ਰਹੇ ਹਾਂ ਸੰਗਲਾਂ ਵਾਲੇ ਬਾਬੇ ਦੇ। ਤੇ ਪਹਾੜਾਂ ਦੇ ਵਿੱਚੋਂ ਦੀ ਨਿਕਲਦਾ ਇਹ ਰਸਤਾ। ਦੇਖੋ, ਚੈੱਕ ਕਰੋ ਰਸਤਾ। ਤੇ ਜਾ ਕੇ ਦਰਸ਼ਨ ਵੀ ਕਰਾਵਾਂਗੇ। ਪਹਿਲਾਂ ਰਸਤਾ ਦੇਖੋ ਤੁਸੀਂ ਕਿੰਨਾ ਹੈ, ਸਾਰਾ ਰੇਤਲਾ ਰੇਤਲਾ ਰਸਤਾ ਹੈ। ਦੇਖੋ ਜੀ, ਕਿੰਨਾ ਖਤਰਨਾਕ ਰਸਤਾ ਹੈ। ਇੱਧਰ ਨਾ ਕੋਈ ਆਂਦਾ ਨਾ ਜਾਂਦਾ ਆ। ਤੇ ਬਿਲਕੁਲ ਦੇਖ ਸਕਦੇ ਤੁਸੀਂ, ਸਾਹਮਣੇ ਵੀ ਦੇਖੋ।
ਲੋ ਜੀ, ਰਸਤਾ ਦੇਖੋ, ਬਿਲਕੁਲ ਸੁਨਸਾਨ ਰਸਤਾ ਹੈ, ਖੱਡ ਦੇ ਵਿੱਚੋਂ ਦੀ ਜਾਂਦਾ ਪਿਆ ਇਹ ਰਸਤਾ ਆ। ਤੇ ਹੈ ਵੀ ਰੇਤਾ ਹੀ ਰੇਤਾ ਆ। ਬਾਈਕ ਵੀ ਬੜੀ ਮੁਸ਼ਕਲ ਨਾਲ ਨਿਕਲਦੀ ਹੈ ਇੱਥੋਂ। ਦੇਖ ਸਕਦੇ ਤੁਸੀਂ, ਮੋਹਰੇ ਵੀ ਦੇਖੋ ਕਿੰਨਾ ਰਸਤਾ ਖਤਰਨਾਕ ਵਾ। ਹੈ ਸਾਰੀ ਇਹ ਖੱਡ ਹੀ ਖੱਡ ਵਾ। ਤੇ ਦੇਖ ਸਕਦੇ ਤੁਸੀਂ। ਦੇਖੋ ਜੀ, ਰਸਤਾ ਦੇਖੋ, ਰੇਤਾ ਹੀ ਰੇਤਾ ਆ, ਰੇਤਾ ਹੀ। ਮੋਟਰਸਾਈਕਲ ਵੀ ਨਹੀਂ ਨਿਕਲਦਾ ਹੈਗਾ ਇੱਥੋਂ। ਤੇ ਬਹੁਤ ਮੁਸ਼ਕਲ ਆ। ਮੋਹਰੇ ਵੀ ਰਸਤਾ ਦੇਖੋ ਕਿੰਨਾ ਖਤਰਨਾਕ, ਸੁਨਸਾਨ ਆ, ਕੋਈ ਆਂਦਾ ਜਾਂਦਾ ਨਹੀਂ। ਪਿੱਛੇ ਤੱਕ ਅਸੀਂ ਆ ਗਏ, ਕੋਈ ਆਂਦਾ ਜਾਂਦਾ ਨਹੀਂ ਹੈਗਾ। ਤੇ ਉਹ ਵੀ ਦੇਖ ਸਕਦੇ ਤੁਸੀਂ, ਹੈ ਕੋਈ ਨਾ ਪਿੱਛੇ ਆ ਕੋਈ, ਨਾ ਅੱਗੇ ਆ, ਕੋਈ ਵੀ ਨਹੀਂ ਹੈਗਾ। ਲੋ ਜੀ, ਦੇਖੋ ਜੀ, ਬਿਲਕੁਲ ਨਿਕਲਿਆ ਨਹੀਂ ਜਾਂਦਾ, ਬਾਈਕ ਵੀ ਨਹੀਂ ਨਿਕਲਦੀ ਹੈਗੀ, ਬਹੁਤ ਮੁਸ਼ਕਲ। ਤੇ ਬਹੁਤ ਰੇਤਾ ਰੇਤਾ ਆ। ਪਿੱਛੇ ਜਦੋਂ ਅਸੀਂ ਵੈਸੇ ਦੇਖਣ ਆਏ ਸੀ ਇੱਕ ਸਾਲ ਪਹਿਲਾਂ, ਤੇ ਉਦੋਂ ਤੇ ਰਸਤਾ ਸਹੀ ਸੀ, ਹੁਣ ਤੇ ਰੇਤਾ ਹੀ ਰੇਤਾ ਹੋਈ ਪਈ ਆ। ਤੇ ਜੰਗਲ ਹੈ, ਖੱਡ ਹੀ ਆ ਸਾਰੀ, ਖੱਡ ਦੇ ਵਿੱਚੋਂ ਰਸਤਾ ਹੀ ਜਾਂਦਾ ਆ। ਬਾਬਾ ਬਾਲਕ ਨਾਥ ਦਾ ਬਣਿਆ ਹੈ ਮੰਦਿਰ, ਤੇ ਜਿਹਨੂੰ ਕਹਿੰਦੇ ਸੰਗਲਾਂ ਵਾਲਾ ਬਾਬਾ। ਤੇ ਅਸੀਂ ਵੀ ਇੱਕ ਵਾਰੀ ਤਾਂ ਦਰਸ਼ਨ ਕਰ ਆਏ ਆ। ਪਿੱਛੇ ਵੀ ਤੁਹਾਨੂੰ ਦੱਸਿਆ ਕਿ ਇੱਕ ਸਾਲ ਪਹਿਲਾਂ ਦੇਖਿਆ ਸੀ, ਵੈਸੇ ਆਏ ਸੀ ਦੇਖਣ। ਬਹੁਤ ਖਤਰਨਾਕ ਰਸਤਾ ਹੈ, ਦੇਖੋ ਜੀ। ਇੱਦਾਂ ਦੇ ਖਤਰਨਾਕ ਰਸਤੇ 'ਚ ਤਾਂ ਹੀ ਕੋਈ ਇੱਧਰ ਦਿਸਦਾ ਨਹੀਂ, ਕੋਈ ਆਉਂਦਾ ਜਾਂਦਾ ਦਿਸਦਾ ਹੀ ਨਹੀਂ ਹੈਗਾ। ਬਿਲਕੁਲ ਸੁਨਸਾਨ ਰਸਤਾ ਹੈ। ਲੋ ਜੀ, ਪਿੱਛੇ ਵੀ ਦੇਖੋ, ਕੋਈ ਨਹੀਂ ਆਉਂਦਾ ਜਾਂਦਾ। ਮੋਹਰੇ ਵੀ ਦੇਖ ਸਕਦੇ ਤੁਸੀਂ। ਲੋ ਜੀ, ਦੇਖੋ, ਹੁਣ ਤਾਂ ਵੈਸੇ ਪਹੁੰਚ ਚੱਲੇ ਆ ਤੇ ਬਹੁਤ ਰਸਤਾ ਖਰਾਬ ਆ ਸਾਰਾ ਹੀ, ਕਿ ਰੇਤਾ ਰੇਤਾ ਬਹੁਤ ਹੋਈ ਪਈ ਆ, ਦੇਖ ਸਕਦੇ ਤੁਸੀਂ। ਤੇ ਤੁਰ ਤੁਰ ਕੇ ਸਾਹੋ ਸਾਹ ਹੋ ਗਈ ਮੈਂ। ਓ ਹੋ ਹੋ, ਸਾਹੋ ਸਾਹ ਹੋ ਗਈ। ਰੇਤਾ ਤਾਂ ਤੁਰਿਆ ਵੀ ਨਹੀਂ ਜਾਂਦਾ, ਮੋਟਰਸਾਈਕਲ ਵੀ ਨਹੀਂ ਚੱਲਦਾ ਤੇ ਰੇਤਾ ਤਾਂ ਤੁਰਿਆ ਵੀ ਨਹੀਂ ਜਾਂਦਾ ਹੈਗਾ। ਤੇ ਹੁਣ ਮੈਂ ਤੁਰ ਕੇ ਆਣੀ ਪਈ ਹਾਂ, ਦੇਖਦੇ ਕਿੰਨੀ ਕੁ ਦੂਰ ਰਹਿ ਗਿਆ ਆ। ਲਓ ਜੀ। ਦੇਖੋ ਤਾਂ ਕਿੰਨਾ ਸੁਨਸਾਨ ਰਸਤਾ ਆ, ਕੋਈ ਨੀਂਦਾ ਨਹੀਂ, ਪਰਿੰਦਾ ਨਹੀਂ ਇੱਥੇ। ਜਾਨਵਰ ਜ਼ਰੂਰ ਹੋ ਸਕਦੇ ਆ।
ਲੋ ਜੀ, ਪਹੁੰਚ ਗਏ। ਮੋਟਰਸਾਈਕਲ ਵਾਲੇ ਬੰਦੇ ਤੇ ਪਹਿਲਾਂ ਪਹੁੰਚ ਗਏ ਤੇ ਮੈਂ ਹੌਲੀ ਹੌਲੀ ਤੁਰ ਕੇ ਪਿੱਛੇ ਆਉਂਦੀ ਪਈ ਸੀ, ਕਿਉਂਕਿ ਦੋ ਜਣੇ ਬਹਿ ਕੇ ਮੋਟਰਸਾਈਕਲ ਚੱਲਦਾ ਨਹੀਂ ਸੀ ਫਿਰ, ਕਿ ਰੇਤਾ ਜ਼ਿਆਦਾ ਆ। ਤੇ ਪਿੱਛੇ ਅਸੀਂ ਦੇਖੇ ਵੀ ਆ, ਇੱਥੇ ਇੱਦਾਂ ਪੈਰ ਵੀ ਲੱਗੇ ਹੋਏ ਜਿੱਦਾਂ ਹਨਾ ਸ਼ੇਰ ਵਗੈਰਾ ਦੇ ਹੋ ਗਏ, ਪੈਰ ਵੀ ਲੱਗੇ ਹੋਏ ਸੀ ਇੱਥੇ ਪਿੱਛੇ। ਤੇ ਲੋ ਜੀ, ਪਹੁੰਚ ਗਏ ਆ ਜੀ ਅਸੀਂ। ਤੇ ਕਿਹਾ ਜਾਂਦਾ ਕਿ ਪਹਿਲਾਂ ਤਾਂ ਇਹ ਵੀ ਰਸਤਾ ਨਹੀਂ ਹੁੰਦਾ ਸੀ ਤੇ ਫਿਰ ਇਹ ਸੰਗਲਾਂ ਪਾਏ ਹੁੰਦੇ ਸੀ। ਤੇ ਆਹ ਦੇਖੋ, ਆਹ ਵੀ ਘਰੋੜੀ ਹੋਈ ਆ, ਰਸਤਾ ਚੌੜਾ ਕੀਤਾ ਹੋਇਆ ਹੋਰ। ਤੇ ਦੇਖ ਲਓ, ਪਿੱਛੇ ਵੀ ਕੋਈ ਨਹੀਂ ਹੈਗਾ। ਸੰਗਲ ਪਾਏ ਹੁੰਦੇ ਸੀ, ਫਿਰ ਸੰਗਲਾਂ ਤੇ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀ ਲੋਕੀ। ਹੈਂ? ਹਾਂ। ਲਓ ਜੀ, ਕਰੋ ਜੀ ਦਰਸ਼ਨ। ਰੰਗ ਰੋਗਨ ਕਰਾਇਆ ਹੋਇਆ ਆ, ਹਾਏ ਵਾਹਿਗੁਰੂ। ਲਓ ਜੀ, ਉਹ ਉੱਪਰ ਜਾ ਕੇ ਆ ਤੇ ਚੱਲਦੇ ਆ ਦਰਸ਼ਨ ਕਰਨ, ਸਾਹ ਲੈ ਲਈਏ। ਤੇ ਜਿੱਦਾਂ ਪਿੱਛੇ ਵੀ ਦੱਸ ਚੁੱਕੀ ਹਾਂ ਮੈਂ ਕਿ ਇੱਥੇ ਕਹਿੰਦੇ ਕਿ ਹੁੰਦਾ ਨਹੀਂ ਸੀ, ਉਹ ਰਾਹ ਨਹੀਂ ਹੁੰਦਾ ਸੀ, ਫਿਰ ਸੰਗਲਾਂ ਦੇ ਨਾਲ ਆਉਂਦੇ ਹੁੰਦੇ ਸੀਗੇ, ਰਸਤਾ ਖਰਾਬ ਹੁੰਦਾ ਸੀ ਤੇ ਤਾਂ ਸੰਗਲਾਂ ਵਾਲਾ ਬਾਬਾ ਨਾਂ ਪਿਆ ਆ ਇਹਦਾ, baba balak nath ji ਦੇ ਸਥਾਨ ਦਾ। ਪੈਰ ਧੋ ਲਵਾਂ ਨਾ, ਗੰਦੇ ਹੋਏ ਬਹੁਤ। ਲੋ ਜੀ, ਇਸ ਤਰ੍ਹਾਂ ਪੌੜੀਆਂ ਆ, ਫਿਰ ਜਿਸ ਆ ਜੀਦਾ। ਅਜੇ ਰੰਗ ਤਾਜ਼ਾ ਹੀ ਹੋਇਆ ਲੱਗਦਾ, ਅੱਜ ਕੱਲ੍ਹ 'ਚ ਹੀ ਹੋਇਆ ਤਾਂ ਗਿੱਲਾ ਆ ਥੋੜ੍ਹਾ ਥੋੜ੍ਹਾ ਰੰਗ। ਲਓ ਜੀ, ਇੱਦਾਂ ਪੌੜੀਆਂ ਚੜ੍ਹ ਕੇ ਆ ਹੁੰਦਾ ਆ ਤੇ ਉੱਪਰ ਜਾ ਕੇ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਲਓ ਜੀ, ਕਰੋ ਜੀ ਦਰਸ਼ਨ ਬਾਬਾ ਜੀ ਦੇ ਵੀ। ਕਾਫੀ ਪੌੜੀਆਂ, ਉਹ ਪਿੱਛੇ ਵੀ ਦੇਖੋ, ਪਿੱਛੇ ਇਸ ਤਰ੍ਹਾਂ ਬਣਿਆ ਹੋਇਆ ਹੈ। ਤੇ ਪੌੜੀਆਂ ਚੜ੍ਹਦੇ ਹੀ ਸਾਹਮਣੇ ਹੈਗੇ ਆ ਸ਼ਿਵ ਜੀ ਮਹਾਰਾਜ। ਤੇ ਕਰੋ ਸ਼ਿਵਲਿੰਗ ਜੀ ਦੇ ਦਰਸ਼ਨ। ਉੱਧਰ ਨਟਰਾਜ ਜੀ, ਉੱਧਰ ਗਣੇਸ਼ ਜੀ, ਹਨਾ। ਤੇ ਇਸ ਤਰ੍ਹਾਂ ਬਣਿਆ ਹੋਇਆ ਤੇ ਉਹ ਸਾਹਮਣੇ ਵੀ ਸ਼ਿਵ ਮੰਦਿਰ ਵਾ।
ਲਓ ਜੀ, ਇਹ ਸਾਹਮਣੇ ਹੈਗਾ ਸ਼ਿਵ ਮੰਦਿਰ ਬਣਿਆ ਹੋਇਆ। ਤੇ ਕਰੋ ਜੀ ਸ਼ਿਵ ਜੀ ਮੰਦਿਰ ਦੇ ਦਰਸ਼ਨ। ਤੇ ਉੱਧਰ ਸ਼ਿਵ ਜੀ ਦੀ ਪ੍ਰਤਿਮਾ ਤੇ ਇੱਧਰ ਸ਼ਿਵਲਿੰਗ ਬਣਿਆ ਹੋਇਆ, ਇੱਧਰ ਨੰਦੀ ਆ। ਤੇ ਕਰੋ ਜੀ ਦਰਸ਼ਨ। ਫਿਰ ਅਸੀਂ ਫਿਰ ਬਾਬਾ ਬਾਲਕ ਨਾਥ ਨੂੰ ਜਿਹੜੇ ਉੱਪਰ ਨੂੰ ਜਾਂਦੇ ਆ, ਉਹ ਦੇਖੋ ਸਾਹਮਣੇ ਦਿਸਦਾ ਪਿਆ, ਉੱਥੇ ਆ ਬਾਬਾ ਬਾਲਕ ਨਾਥ ਦਾ ਮੰਦਿਰ, ਤੇ ਉਹ ਵੀ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ ਜੀ। ਵਾਹਿਗੁਰੂ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਹੈ ਮੰਦਿਰ, ਕਰ ਲਓ ਜੀ ਦਰਸ਼ਨ ਤੁਸੀਂ ਵੀ। ਤੇ ਹੁਣ ਚੱਲਦੇ ਹਾਂ ਉੱਪਰ। ਉਹ ਸਾਹਮਣੇ ਬਾਬਾ ਬਾਲਕ ਨਾਥ ਦਾ ਮੰਦਿਰ ਆ, ਉਹ ਜਾ ਕੇ ਉੱਪਰ, ਤੇ ਉਹ ਵੀ ਦਰਸ਼ਨ ਕਰਾਵਾਂਗੇ। ਇੱਧਰ ਬਾਬੇ ਦਾ ਧੂਣਾ ਆ। ਲਓ ਜੀ, ਕਰੋ ਜੀ ਬਾਬੇ ਦੇ ਧੂਣੇ ਦੇ ਦਰਸ਼ਨ। ਲਓ ਜੀ, ਇੱਧਰ ਬਾਬਾ ਜੀ ਦੀ ਪ੍ਰਤਿਮਾ ਰੱਖੀ ਹੋਈ ਆ। ਤੇ ਇੱਧਰ ਹਾਂ, ਤੇ ਲਓ ਜੀ, ਪਹਿਲਾਂ ਤਾਂ ਧੂਣੇ ਦੇ ਦਰਸ਼ਨ ਕਰੋ ਬਾਬਾ ਜੀ ਦੇ।
ਬਾਬੇ ਦੇ ਪਊਏ।
ਤੇ ਉੱਧਰ ਬਾਬਾ ਜੀ ਦੇ ਪਊਏ ਪਏ ਆ। ਤੇ ਉੱਪਰ ਨੂੰ ਚੱਲ ਜਾਂਦੇ ਆ ਬਾਬਾ ਬਾਲਕ ਨਾਥ ਦੇ ਸਥਾਨ ਨੂੰ। ਤੇ ਦੇਖੋ ਬੋਹੜ ਕਿੱਦਾਂ ਵਿੱਚ ਹੋਈ ਹੋਆ, ਉੱਪਰ ਨੂੰ ਦੇਖੋ।
ਬਾਬੇ ਦੀ ਜੈ, baba balak nath ji. ਸਿੰਘੀਆਂ ਵਾਲਿਆ ਤੇਰੀ ਸਦਾ ਹੀ ਜੈ।
ਲੋ ਜੀ, ਉਹ ਸਾਹਮਣੇ ਬਾਬਾ ਜੀ ਦੀ ਪ੍ਰਤਿਮਾ ਤੇ ਵਿੱਚ ਦਰਸ਼ਨ ਕਰਾ ਵੀ ਦਿੱਤੇ ਤੁਹਾਨੂੰ ਤੁਸੀਂ। ਇਹ ਦੇਖੋ ਜੀ, ਤੇ ਇੱਥੇ ਵੀ ਇੱਦਾਂ ਹੀ ਲੇਡੀਜ਼ ਲਈ ਇੱਦਾਂ ਬਣਿਆ ਹੋਇਆ ਤੇ ਇਸ ਜਗ੍ਹਾ ਤੇ ਵੀ ਇੱਦਾਂ ਹੀ ਆ। ਦੇਖੋ, ਸਾਹਮਣੇ ਬਾਬੇ ਦਾ ਮੰਦਿਰ ਵਾ ਤੇ ਇੱਥੇ ਲੇਡੀਜ਼ ਲਈ ਇੱਧਰ। ਤੇ ਇਹ ਦੇਖੋ, ਇਸ ਤਰ੍ਹਾਂ ਬਣਿਆ ਹੋਇਆ ਆ ਲੇਡੀਜ਼ ਵਾਸਤੇ ਚੜ੍ਹਨ ਵਾਸਤੇ ਵੀ, ਹੈ ਨਾ। ਤੇ ਦੇਖ ਸਕਦੇ ਆ, ਦਰਸ਼ਨ ਕਰ ਸਕਦੇ ਆ। ਲਓ ਜੀ, ਇਹ ਆ ਜੀ ਬਾਬਾ ਜੀ ਦਾ ਮੰਦਿਰ, ਬਾਬਾ ਬਾਲਕ ਨਾਥ ਦਾ। ਤੇ ਇੱਥੇ ਵੀ ਇੱਦਾਂ ਹੀ ਮਤਲਬ ਕਿ ਬਣਿਆ ਹੋਇਆ ਹੈ, ਜਿੱਦਾਂ ਅਸੀਂ ਧੋੜ ਚੱਲ ਜਾਂਦੇ ਬਾਬਾ ਬਾਲਕ ਨਾਥ ਦੇ ਸਥਾਨ ਤੇ, ਕਿ ਬਾਬਾ ਬਾਲਕ ਨਾਥ ਦੇ ਜਨਾਨੀ ਸਾਹਮਣੇ ਨਹੀਂ ਜਾ ਸਕਦੇ, ਵੱਖਰਾ ਪੌੜੀਆਂ ਬਣੀਆਂ ਹੁੰਦੀਆਂ। ਤੇ ਇੱਥੇ ਵੀ ਤਾਂ ਤੁਸੀਂ ਦੇਖੋ ਜੀ, ਉਹ ਜੈਂਟਸ ਵਾਸਤੇ ਆ ਜਾਣ ਵਾਸਤੇ ਉੱਪਰ ਨੂੰ ਪੌੜੀਆਂ, ਤੇ ਇੱਧਰ ਦੇ ਵੀ ਜੈਂਟਸ ਤੇ ਆਹ ਲੇਡੀਜ਼ ਦੀਆਂ ਇੱਧਰ। ਜਿੱਦਾਂ ਮਤਲਬ ਕਿ ਸੇਮ ਉਹੀ ਚੀਜ਼ ਬਣਾਈ ਆ ਜੋ ਸਲੇਰਨ ਧਾਮ ਬਣਾਈ ਆ, ਜੋ ਬਾਬਾ ਬਾਲਕ ਨਾਥ ਦੇ ਧੋੜ ਦਰਬਾਰ ਬਣਾਈ ਆ, ਸੇਮ ਉੱਥੇ ਵੀ ਇੱਥੇ ਵੀ ਇਹੋ ਚੀਜ਼ ਬਣੀ ਆ। ਇਹ ਜਗ੍ਹਾ ਤੇ ਲੇਡੀਜ਼ ਮੱਥਾ ਟੇਕ ਸਕਦੀ ਹੈ, ਦੂਰੋਂ ਦਰਸ਼ਨ ਕਰ ਸਕਦੀ ਹੈ। ਤੇ ਦਰਸ਼ਨ ਹੋ ਵੀ ਰਹੇ ਸੀ ਬਾਬਾ ਜੀ ਦੇ। ਦੇਖੋ ਕਿ ਉੱਥੇ ਬੋਰਡ ਦੇ ਵਿੱਚ ਹੀ ਬਣਿਆ ਹੋਇਆ ਹੈ ਉਹ। ਤੇ ਇਹ ਦੇਖੋ, ਇਹ ਦੇਖੋ, ਇਹ ਥੱਲੇ ਬੋਰਡ ਆ। ਦੇਖੋ ਜਿਹੜਾ ਕਿੱਥੇ ਤੱਕ ਬੋਰਡ ਹੈ, ਬੋਰਡ ਦੇ ਵਿੱਚ ਹੀ ਆ। ਉੱਥੇ ਵੀ ਦੇਖਿਓ, ਬੋਰਡ ਦੇ ਵਿੱਚ ਹੀ ਬਣਿਆ ਹੋਇਆ। ਲੋ ਜੀ, ਇਹ ਵੀ ਬੋਰਡ ਦੇ ਵਿੱਚ ਹੀ ਹੋਇਆ ਪਿਆ ਹੈ, ਬੋਰਡ ਵਾ ਵਿੱਚ ਹੋਈ ਉਹ। ਤੇ ਉੱਪਰ ਆ ਦੇਖੋ ਬੋਰਡ ਵਾ, ਉੱਪਰ ਵੀ ਦੇਖੋ ਜਾ ਕੇ, ਉੱਤੇ ਬੋਰਡ ਹੈ। ਤੇ ਇਸ ਤਰ੍ਹਾਂ ਬਣਿਆ ਹੋਇਆ ਮੰਦਿਰ ਇਹ। ਆ ਦੇਖੋ, ਆ ਬੋਰਡ ਹੀ ਆ ਸਾਰੀਆਂ ਤੇ ਸਾਡੀ ਬਾਈਕ ਉਹ ਖੜੀ ਆ, ਅਸੀਂ ਉਹ ਜਗ੍ਹਾ ਤੋਂ ਆਏ ਆ, ਦੇਖ ਸਕਦੇ ਜ਼ੂਮ ਕਰਕੇ ਦਿਖਾਣੇ ਆ। ਆ ਦੇਖੋ, ਲੋ ਜੀ, ਜਿੱਦਾਂ ਪਹਿਲਾਂ ਦੱਸਿਆ ਕਿ ਇਹ ਬੋਰਡ ਦੇ ਵਿੱਚ ਹੋਇਆ ਹੋਇਆ ਹੈ। ਤੇ ਬੋਰਡ ਥੱਲੇ ਜਿਹੜਾ ਇੱਥੋਂ ਕੀ ਥੱਲੇ ਨੂੰ ਜਿੱਦਾਂ ਜਾਂਦੇ, ਥੱਲੇ ਵੀ ਜਾ ਕੇ ਜੜ੍ਹਾਂ ਹੈਗੀਆਂ ਆ। ਨੀਚੇ ਤੋਂ ਜਿੱਥੋਂ ਸ਼ੁਰੂ ਹੁੰਦੀਆਂ ਉੱਥੋਂ ਜੜ੍ਹਾਂ ਇੱਦਾਂ ਫੈਲੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਦਾਂ ਬਣਿਆ ਹੋਇਆ ਇਹੋ ਮੰਦਿਰ। ਤੇ ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਉਹ ਚੀਜ਼ ਕਿ ਇਹ ਸਾਰਾ ਦੇਖੋ ਆਲੇ ਦੁਆਲੇ ਪਹਾੜੀਆਂ ਹੀ ਆ, ਪਹਾੜੀਆਂ ਹੀ, ਬਹੁਤ ਵੱਡੇ ਵੱਡੇ ਪਹਾੜ ਵਾ। ਤੇ ਅਸੀਂ ਸਿਖਰ ਤੇ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ, ਅਸੀਂ ਸਿਖਰ ਤੇ ਆਏ ਹੋਏ ਆ। ਇਹ ਦੇਖੋ, ਸਾਰੇ ਪਾਸੇ ਪਹਾੜ ਹੀ ਆ, ਪਹਾੜ ਹੀ। ਇੱਧਰ ਵੀ ਬਾਬੇ ਦਾ ਝੰਡਾ ਝੂਲਦਾ ਪਿਆ। ਲੋ ਜੀ, ਇੱਦਾਂ ਆ ਬਣਿਆ ਹੋਇਆ ਬਾਬਾ ਜੀ ਦਾ ਮੰਦਿਰ ਦਰਬਾਰ। ਤੇ ਇਹ ਆ ਸਾਹਮਣੇ। ਤੇ ਪਿੱਛੇ ਵੀ ਦੱਸਿਆ ਕਿ ਜਿੱਦਾਂ ਬੋਹੜ ਨੀਚੇ ਤੋਂ ਜੜ੍ਹਾਂ ਦਿਸਦੀਆਂ ਪਈਆਂ ਤੇ ਉੱਪਰ ਬੋਹੜ ਦੀ ਬਣਿਆ ਪਿਆ, ਬਹੁਤ ਵਧੀਆ ਆ। ਤੇ ਇੱਦਾਂ ਬਣਿਆ ਪਿਆ ਇਹ। ਤੇ ਆਹ ਸਾਰੀਆਂ ਆਲੇ ਦੁਆਲੇ ਪਹਾੜ ਦੇ ਵਿੱਚ ਹੀ ਆ ਇਹ ਬਣਿਆ ਪਿਆ। ਤੇ ਖੱਡੋ ਖੱਡੀ ਜਾਣਾ ਪੈਂਦਾ, ਜਿੱਦਾਂ ਖੱਡ ਬਣੀ, ਉਹ ਖੱਡ ਦੇ ਵਿੱਚੋਂ ਵਿੱਚੋਂ ਦੀ ਆ ਕੇ ਤੇ ਅਸੀਂ ਆਏ ਆ। ਉਹ ਸਥਾਨ ਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਉਹ ਸਥਾਨ ਤੋਂ ਆਏ ਆ ਅਸੀਂ, ਉਹ ਨੀਚੇ ਤੋਂ। ਕਿੰਨੀ ਉਚਾਈ ਤੇ ਆਏ ਹਾਂ, ਆਪ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਦਰਸ਼ਨ ਕਰਾਏ ਤੁਹਾਨੂੰ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਕ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਲਓ ਜੀ। ਚਲੋ ਜੀ, ਹੁਣ ਚੱਲਦੇ ਹਾਂ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਹਨਾ। ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਇੱਕ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਤੇ ਇਹ ਬਾਬਾ ਜੀ ਦਾ ਦਰਬਾਰ ਵਾ। ਜਾਂਦੇ ਜਾਂਦੇ ਸਾਨੂੰ ਇੱਕ ਚੀਜ਼ ਦਿਸ ਗਈ।
ਜਿੱਦਾਂ ਗੁਫਾ ਹੁੰਦੀ ਆ।
ਹਨਾ। ਤੇ ਆਹ ਦੇਖੋ ਜੀ, ਆਹ ਜਿਹੜੀ ਇੱਥੇ ਇਦਾਂ ਲੱਗਦਾ ਪਿਆ ਜਿੱਦਾਂ ਸੁਰੰਗ ਬਣੀ ਹੁੰਦੀ ਆ, ਦੇਖੋ।
ਗੁਫਾ ਆ।
ਲੱਗੇ ਸੀ ਤਾਂ ਸਾਨੂੰ ਇੱਕ ਚੀਜ਼ ਦਿਸ ਗਈ ਤੇ ਉਹ ਵੀ ਸਾਨੂੰ ਲੱਗਾ ਕਿ ਵੀਡੀਓ ਬਣਾਉਣੀ ਚਾਹੀਦੀ ਹੈ। ਤੇ ਆਹ ਦੇਖੋ ਸਾਹਮਣੇ, ਤੇ ਇਹ ਇਦਾਂ ਆ ਕਿ ਜਿੱਦਾਂ ਗੁਫਾ ਬਣੀ ਹੁੰਦੀ ਹੈ, ਦੇਖੋ, ਇਹ ਦੇਖੋ। ਪਰ ਇੱਥੇ ਪੌੜੀਆਂ ਪਾੜੀਆਂ ਕੋਈ ਹੈ ਨਹੀਂ ਆ। ਤੇ ਸ਼ਿਵ ਜੀ ਦੇ ਮੰਦਿਰ ਤੋਂ ਨਾਲ ਹੀ ਉੱਪਰ ਨੂੰ ਆ ਦੇਖੋ ਤੁਸੀਂ, ਆ ਦੇਖੋ। ਦੇਖ ਸਕਦੇ ਆ, ਇਹ ਇਦਾਂ ਲੱਗਦੀ ਕਿ ਜਿੱਦਾਂ ਗੁਫਾ ਹੁੰਦੀ ਆ। ਤੇ ਇੱਥੋਂ ਤਾਂ ਸਾਨੂੰ ਇਹੀ ਚੀਜ਼ ਦਿਸੀ ਆ ਕਿ ਗੁਫਾ ਆ। ਆ ਦੇਖੋ। ਲਓ ਜੀ, ਇਹ ਕਰਾਏ ਆ ਬਾਬਾ ਬਾਲਕ ਨਾਥ ਸੰਗਲਾਂ ਵਾਲਾ ਬਾਬਾ, ਜਿੱਥੇ ਕਿ ਬੋਲਦੇ ਆ ਕਿ ਸੰਗਲਾਂ ਵਾਲਾ ਬਾਬਾ, ਉਹਦੇ ਦਰਸ਼ਨ ਕਰਾਏ ਆ। ਤੇ baba balak nath ji ਉੱਪਰ ਸਥਾਨ ਆ, ਉਹਦੀ ਵੀਡੀਓ ਪਹਿਲਾਂ ਦਰਸ਼ਨ ਕਰਾ ਚੁੱਕੇ ਹਾਂ ਤੁਹਾਨੂੰ ਨਾ, ਉੱਪਰ ਜਾ ਕੇ ਦਰਸ਼ਨ ਵੀ ਕਰਾਏ ਆ ਨਾ। ਤੇ ਆ ਜਾਂਦੇ ਜਾਂਦੇ ਸਾਨੂੰ ਇੱਦਾਂ ਲੱਗਾ ਕਿ ਗੁਫਾ ਆ ਤੇ ਇਹ ਕੈਚਅਪ ਕਰਨ ਆਏ ਸੀਗੇ ਤੇ ਲੱਗਾ ਕਿ ਬਣਾਉਣੀ ਚਾਹੀਦੀ ਹੈ। ਇੱਦਾਂ ਲੱਗੀ ਆ ਕਿ ਗੁਫਾ ਆ ਨੀਚੇ ਦੇ ਵਿੱਚ ਦੀ, ਪਹਾੜੀ ਦੇ ਵਿੱਚੋਂ ਬਣੀ ਹੋਈ ਆ। ਤੇ ਇਹ ਸਾਹਮਣੇ ਵੀ ਤੁਹਾਨੂੰ ਪਹਿਲਾਂ ਪਿੱਛੇ ਵੀਡੀਓ 'ਚ ਵੀ ਦੱਸ ਚੁੱਕੇ ਆ ਕਿ ਬੋਹੜ ਦੇ ਨੀਚੇ ਆ ਬਾਬਾ ਬਾਲਕ ਨਾਥ ਦਾ ਮੰਦਿਰ ਪਿਆ, ਗੁਫਾ ਬਣੀ ਹੋਈ ਆ ਉੱਪਰ ਵੀ। ਤੇ ਇਹ ਤੁਸੀਂ ਦੇਖ ਵੀ ਸਕਦੇ ਆ, ਜ਼ੂਮ ਕਰਕੇ ਵੀ ਦਿਖਾ ਦਿੰਦੇ ਆ ਕਿ ਇਹ ਗੁਫਾ ਬੋਹੜ ਦੇ ਆ ਨਾ। ਤੇ ਜੇ ਇਹਨੂੰ ਸੰਗਲਾਂ ਵਾਲਾ ਬਾਬਾ ਕਹਿੰਦੇ ਕਿ ਇੱਥੇ ਸੰਗਲਾਂ ਨਾਲ ਨਾ ਉੱਪਰ ਨੂੰ ਆਉਂਦੇ ਹੁੰਦੇ ਸੀ, ਤਾਂ ਸੰਗਲਾਂ ਵਾਲਾ ਬਾਬਾ ਪਿਆ ਹੈ ਕਿ ਬਾਬਾ ਬਾਲਕ ਨਾਥ ਦਾ ਸਥਾਨ ਵਾ। ਤੇ ਇੱਕ ਬਿਲਕੁਲ ਇੱਕਦਮ ਸ਼ਾਂਤੀ ਸ਼ਾਂਤੀ ਵਾਲਾ ਮਾਹੌਲ ਹੈ ਬਿਲਕੁਲ, ਹੈ ਨਾ। ਦੇਖ ਸਕਦੇ ਕੋਈ ਚੀਂ ਪੈਂ ਕੁਛ ਨਹੀਂ ਹੈਗਾ। ਤੇ ਇੱਦਾਂ ਦਾ ਮਾਹੌਲ ਤਾਂ ਕਿਤੇ ਕਿਤੇ ਮਿਲਦਾ ਹੁੰਦਾ, ਇੱਥੇ ਇੱਦਾਂ ਦੇ ਮਾਹੌਲ 'ਚ ਤੇ ਬਾਬਾ ਆਉਂਦਾ ਹੁੰਦਾ ਜਲਦੀ। ਤੇ ਚਲੋ ਜੀ।